ਆ ਬਾਂਹ ਦੋ ਛੱਡ ਦੋ ਜੀ, ਬਾਂਹ ਛੱਡ ਦੋ।
ਉਹ ਬਸ
ਉਹ ਭੱਜ ਗਿਆ ਜਨਾਬ।
ਦੇਖਦੇ ਆ ਕੀ ਆਇਆ।
ਪਹਿਲਾਂ 100 ਦਾ ਚਾਲ ਆ ਜੀ ਮੇਰੀ।
ਚੱਲ ਬਈ ਮਿੰਟੂ।
500 ਆ ਗਿਆ ਮੇਰਾ ਬਈ ਓਏ।
500 ਆ ਗਿਆ, 500 ਮੇਰਾ। ਪੱਤੇ ਕਿਉਂ ਦੇਖਦਾ ਓਏ?
ਕੀ ਹੋਗਾ ਤੈਨੂੰ ਓਏ?
ਪੱਤੇ ਕਿਉਂ ਦੇਖਦਾ ਫਿਰ ਹੈ?
ਮੈਂ ਤਾਂ ਹੀ ਦੇਖੂੰ ਯਾਰ।
ਐ ਕਿਵੇਂ ਦੇਖੇਂਗੇ?
ਪੱਤੇ ਨਹੀਂ ਦੇਖਣੇ ਯਾਰ।
ਚੱਕ ਪੈਸੇ ਯਾਰ ਦੇ ਭੱਜ।
ਜਾ ਭੱਜ ਇੱਥੋਂ।
ਪੱਤੇ ਕਿਉਂ ਦੇਖਦਾ? ਪੱਤੇ ਦੇਖ ਕੇ ਚਾਲ ਚੱਲਿਆ ਤੂੰ।
ਓ ਯਾਰ ਪੱਤੇ ਦੇਖ ਕੇ ਕਿੱਥੇ ਚੱਲਿਆ ਯਾਰ ਮੈਂ?
ਚਾਲ ਚੱਲੇਗਾ ਤੂੰ।
ਚੱਲਿਆ ਤਾਂ ਹੈ ਤੂੰ, ਆ ਦੇਖ ਲੈ, ਲੈ ਆ ਦੇਖ ਪੱਤੇ ਦੇਖ ਲੈ ਮੇਰੇ।
ਕਿੱਥੋਂ ਦੇਖ ਲੈ ਤੇਰੇ ਮੈਂ ਪੱਤੇ?
ਬਾਈ ਤੂੰ ਪੈਸੇ ਚੱਕ ਵਗ ਜਾ।
ਤੂੰ ਜਾ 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 ਯਾਰ, ਵਗ ਜਾ, ਭੱਜ
ਤੇ ਮੈਂ ਤਾਂ ਯਾਰ ਜਾਊਂਗਾ, ਸਾਰੇ ਲੈ ਕੇ
ਭੱਜ ਜਾ ਯਾਰ।
ਭੱਜ।
ਜਾਊਂਗਾ ਯਾਰ।
ਸਾਰੇ ਕਿਵੇਂ ਸਾਡੇ ਛੱਡ
ਪੈਸੇ ਧਰ,
ਐਂ ਕਿਵੇਂ ਯਾਰ?
ਕੇ ਜਾ ਇੱਥੇ?
ਪੈਸੇ ਧਰ, ਪੈਸੇ ਧਰ, ਸਾਡੇ ਧਰ ਜਾ ਸੀ ਆਪਦੇ ਚੱਕ ਕੇ ਲੈ ਜਾ।
ਸਾਰੇ ਕਿਵੇਂ ਲੈ ਗਏ? ਸਾਡੇ ਛੱਡ ਇੱਥੇ 500 ਸਾਡਾ। ਹਾਂ, ਆਪਦੇ ਲੈ ਜਾ ਸਾਡਾ ਸਾਡਾ। ਆਪਦੇ ਚੱਕੋ ਗੁਰਵਿੰਦਰ, ਆਪਾਂ ਖੇਡਦੇ ਆਂ ਯਾਰ।
ਕੋਈ ਨਹੀਂ ਫਿਰ,
ਚੱਲ ਬਈ ਆਪਾਂ ਖੇਡੀਏ ਯਾਰ ਬੰਦਾ।
ਚੱਲ ਯਾਰ ਆ ਚੱਕ।
ਕੋਈ ਨਹੀਂ, ਕੋਈ ਨਹੀਂ, ਯਾਦ ਰੱਖੀ ਤੂੰ ਉੱਪਰ ਚੰਗਾ।
ਕੋਈ ਨਹੀਂ ਕੀ ਜਾ ਦੀਆਂ। ਚੱਲ ਵਗ ਜਾ ਭਰਾ, ਚੱਲ।
ਕੋਈ ਨਹੀਂ, ਤੈਨੂੰ ਤਾਂ ਦੱਸਦਾ ਮੈਂ।
ਜਾ ਜਾ, ਵਗ ਜਾ, ਵਗ ਜਾ। ਦੱਸਦਾ ਤੂੰ ਹੋਰ ਕੋਈ ਬੰਦਾ ਯਾਰ ਕੋਈ ਹੈ?
ਲੈ ਆਮਣੇ।
ਹਰੇਕ ਗੱਲ ਤੇ ਕਲੇਸ਼ ਪਾ ਕੇ ਬਹਿ ਜਾਂਦਾ। ਪੱਤੇ ਦੇਖ ਗਿਆ ਸੀ ਮੇਰੇ।
ਦੇਖਦਾ ਬਈ ਨੂੰ ਆਦਤ ਹੈ।
ਹੈਂ? ਹਾਂ, ਕਣੂਆ ਬਣਿਆ ਪਿਆ ਸੀ ਮੇਰਾ, ਪੱਤੇ ਦੇਖ।
ਹੁਣ ਤਾਂ ਮੈਂ ਦੱਸਦਾ ਮੇਰੇ ਸਾਲਿਆਂ ਨੂੰ। ਹੈਲੋ, ਸਤਿ ਸ਼੍ਰੀ ਅਕਾਲ ਜੀ, ਮਿੰਟੂ ਬੋਲਦਾ ਸੀਗਾ ਜੀ। ਹਾਂਜੀ ਹਾਂਜੀ ਹਾਂਜੀ, ਉੱਥੇ ਜੂਆ ਖੇਡੀ ਜਾਂਦੇ ਆ ਜਨਾਬ, ਤੁਹਾਨੂੰ ਉੱਤੋਂ ਚੁਕਾ ਦੂੰਗਾ ਜਮਾ, ਆ ਜਾਓ। ਅੱਧ ਤੁਹਾਡਾ ਅੱਧ ਮੇਰਾ, ਅੱਧੇ ਪੈਸੇ ਤੁਸੀਂ ਰੱਖ ਲਿਓ। ਛੇਤੀ ਆ ਜਾਓ ਜਨਾਬ, ਉਹਦੇ ਸਾਹਮਣੇ ਹੀ ਬੈਠਿਆ ਜੀ। ਹਾਂ ਆ ਜਾਓ ਜੀ। ਕੋਈ ਨਹੀਂ, ਮੇਰੇ ਸਾਲੇ ਹੁਣ ਲੱਗੂ ਪਤਾ ਤੁਹਾਨੂੰ।
ਬੰਦੇ ਜਾਣੇ ਨਹੀਂ ਚਾਹੀਦੇ।
ਮੈਂ ਕਿਹਾ ਜਨਾਬ ਫਿਕਰ ਨਾ ਕਰੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਉੱਧਰ ਬੈਠੇ ਆ ਜਨਾਬ, ਉਹ ਖੇਡੀ ਜਾਂਦੇ ਆ ਜੀ।
ਠੀਕ ਹੈ।
ਮੇਰੀ ਗੱਲ ਸੁਣੋ ਜੀ, ਮੈਂ ਨਹੀਂ ਵਿੱਚ ਆਉਂਦਾ ਜੀ, ਠੀਕ ਹੈ ਨਾ?
ਹਾਂ ਠੀਕ ਹੈ, ਠੀਕ ਹੈ।
ਮੇਰਾ ਨਾਂ ਲਿਓ ਤੇ ਅੱਧੋ ਅੱਧ ਚ ਆਪਣਾ ਨਿਬੜ ਗਿਆ। ਉਹ ਬੈਠੇ ਜੀ ਉੱਧਰ ਪਰਲੇ ਪਾਸੇ।
ਪੱਕਾ ਪੱਕੀ ਗੱਲ ਹੈ ਨਾ?
ਪੱਕੀ ਗੱਲ ਆ ਜੀ, ਮੈਂ ਤੁਹਾਨੂੰ ਝੂਠ ਕਿਉਂ ਮਾਰੂੰਗਾ ਜੀ ਜਨਾਬ?
ਝੂਠ ਤਾਂ ਨਹੀਂ ਮਾਰਦਾ?
ਮੈਂ ਕੀ ਲੈਣਾ ਜੀ ਝੂਠ ਮਾਰ ਕੇ?
ਬਹੁਤ ਤੂੰ ਫਿਕਰ ਨਾ ਕਰ, ਦੇਖੀ ਉਹਨਾਂ ਦੇ ਡਾਂਗ।
ਪੈਸੇ ਪੂਸੇ ਪੈਸੇ ਪੂਸੇ ਹੈਗੇ ਉਹਨਾਂ ਕੋਲ?
ਬਸ ਪੈਸੇ ਵਾਧੂ ਆ ਜੀ, ਬਸ ਆਪਣਾ ਖਿਆਲ ਰੱਖਿਓ, ਅੱਧੋ ਅੱਧ ਚ ਨਿਬੜ ਗਿਆ ਜੀ।
ਆ ਜਾ ਸਾਈਡ
ਮੈਂ ਜਨਾਬ ਦੀ
ਵਧੀਆ ਹੋਇਆ ਡੱਕਰ ਤਾਂ ਉਹਨੂੰ ਯਾਰ। ਹੈ ਕਲੇਸੀ ਆ ਚੱਕ, ਆ ਗਈ ਮੇਰੀ ਚਾਲ।
ਹੋਰ ਕਲੇਸੀ ਵਾਲਾ ਬਈ। ਮੇਰੀ ਚਾਲ ਆ ਗਈ 100 ਦੀ ਪਹਿਲਾਂ।
100 ਦੀ ਆ ਗਈ ਤੇਰੀ, ਆ ਚੱਕ 200 ਦੀ ਆ ਗਈ ਮੇਰੀ, ਆ 200 ਨਿਕਲਦਾ ਮੇਰਾ।
ਵੀ ਚਾਲ ਤੁਹਾਡੇ ਮੈਂ ਚੱਲਦਾ।
ਓਏ ਓ ਸਾਹਿਬ, ਓ
ਉਹ ਭੱਜ ਲਾ, ਭੱਜ ਲਾ।
ਭੱਜ ਕਿੱਧਰ ਲੱਗ?
ਓ ਸਾਹਿਬ, ਓ ਗੱਲ ਸੁਣ ਲਓ ਜੀ, ਮੈਂ ਪਹਿਲੇ ਦਿਨ ਹੀ ਖੇਡਿਆ ਜੀ ਅੱਜ।
ਹਾਂ ਪੈਸੇ ਸਾਰੇ
ਪੈਸੇ ਨਹੀਂ ਕੱਢੇ ਜਨਾਬ ਨੂੰ
ਓ ਮੈਂ ਤਾਂ ਓਹੋ, ਲੈ ਜਾਓ ਜੀ, ਲੈ ਜਾਓ, ਲੈ ਜਾਓ, ਲੈ ਜਾਓ, ਓ ਲੈ ਜਾਓ, ਉਹ ਲੈ ਜਾਓ ਜੀ, ਲੈ ਜਾਓ,
ਮਾਫ ਕਰ
ਪੈਸੇ ਕਿੱਥੇ ਹੋਰ?
ਉਹ ਲੈ ਜਾਓ।
ਹੈ ਨਹੀਂ ਸਾਡੇ
ਪੈਸੇ ਕੱਢੋ ਓਏ।
ਹੈ ਨਹੀਂ ਜੀ, ਹੈ ਨਹੀਂ ਹੋਰ ਤਾਂ।
ਕੋਲ ਇੰਨੇ।
ਕੌਣ ਹੈ?
ਆ ਬਾਂਹ ਦੋ ਛੱਡ ਦੋ ਜੀ, ਬਾਂਹ ਛੱਡ ਦੋ।
ਉਹ ਬਸ ਉਹ ਜਨਾਬ
ਉਹ ਭੱਜ ਗਿਆ ਜਨਾਬ।
ਉਹ ਭੱਜ ਜਾਣ ਦੇ ਕੋਈ।
ਉਹਦੇ ਕੋਲ ਹੀ ਹੈ ਜੀ ਸਾਰਾ ਕੁਝ। ਉਹ ਬਸ ਛੱਡ ਦਿਓ ਜੀ ਜਨਾਬ, ਛੱਡ ਦਿਓ ਜੀ।
ਆ ਇੱਕ ਤਾਂ ਹੈਗਾ ਆਪਣੇ ਕੋਲੇ।
ਮੈਂ ਤਾਂ ਜੀ ਬਸ ਪੁੱਛੋ ਨਾ ਜੀ, ਛੱਡ ਦਿਓ, ਛੱਡ ਦਿਓ ਜਨਾਬ।
ਆਏ ਕਿਵੇਂ ਛੱਡਦੀ ਐ ਤੈਨੂੰ?
ਮੈਂ ਤਾਂ ਓਹੋ ਜਨਾਬ, ਨਾ ਜੀ, ਉਹ ਜੂਆ ਨਹੀਂ ਖੇਡਦੇ ਸੀਗੇ ਜੀ ਅਸੀਂ ਤਾਂ।
ਚੱਲ ਚੱਲ, ਤੈਨੂੰ ਅਸੀਂ ਖੜਾਉਣਾ ਜੂਆ। ਅੱਡਾ ਬਣਾ ਲਿਆ ਤੁਸੀਂ। ਚੱਲ ਗੱਡੀ ਕੋਲ ਲੈ ਕੇ ਚੱਲ ਇਹਨੂੰ।
ਓਹੋ ਜਨਾਬ, ਕਾਹਨੂੰ ਜੀ ਆ ਜੂਆ ਕਾਹਨੂੰ ਖੇਡਦੇ ਸੀਗੇ ਜੀ ਅਸੀਂ?
ਹੋਰ ਕੀ ਕਰਦੇ ਸੀ ਆਹ? ਆਹੋ ਆਹੋ,
ਇਹ ਤਾਂ ਉਹੀ ਤਾਂ ਦੀ ਰਿਹਰਸਲ ਕਰਦੇ ਸੀਗੇ ਜੀ।
ਕਰਦੇ ਸੀ ਰਾਹ।
ਨਹੀਂ ਨਹੀਂ, ਉਹ ਨਹੀਂ, ਉਹ ਚੱਲਦੇ ਨਹੀਂ ਹੁੰਦੇ ਜੀ ਇਸੇ ਸੀਫ ਦੇ
ਕਿਉਂ ਟੂਰਨਾਮੈਂਟ ਖੇਡਣਾਗਾ?
ਕੋਈ ਨਾ, ਜਦੋਂ ਜਦੋਂ ਥਾਣੇ 'ਚ ਪਟੇ
ਮੈਚ, ਉਹ ਲਾਉਣਾ ਸੀ ਇਸ ਤਾਂ।
ਪੈਸਿਆਂ ਤੇ ਲਾਉਣੇ ਆ ਮੈਚ
ਪਏ ਨਾ, ਫਿਰ ਪਤਾ
ਨਹੀਂ,
ਸੀਫ ਦੇ।
ਲੱਗੂ।
ਪੈਸੇ ਤਾਂ ਉਹੀ ਮੂਹਰੇ ਦੇ ਗਏ ਜੀ ਹੱਥੋਂ ਜਨਾਬ।
ਆ ਜਾ ਆ ਜਾ, ਕੋਈ ਨਾ ਦੱਸ ਦਿਆਂ ਤੈਨੂੰ।
ਛੱਡ ਦਿਓ ਜੀ, ਕਾਹਨੂੰ ਜਨਾਬ, ਕਾਹਨੂੰ ਜੀ, ਹੈ ਨਹੀਂ ਪੈਸੇ ਮੇਰੇ ਕੋਲ।
ਦੀ ਪੈਨਾਂ ਨੂੰ ਓਏ।
ਆ ਗਏ ਜੀ, ਆ ਗਏ ਜਨਾਬ।
ਨਾ ਤੂੰ ਮੂਹਰੇ ਸਰਦਾਰ ਬਣਿਆ ਬੈਠਾ ਓਏ।
ਓਹੋ ਜੀ, ਮੈਂ ਬਹਿ ਜਾਣਾ ਜੀ ਮਗਰ
ਮੈਨੂੰ ਜੀ ਤੁਸੀਂ ਪਿਛਲੀ ਵਾਰ ਜਦੋਂ ਫੜਿਆ ਸੀ ਨਾ, ਮੈਨੂੰ ਸੀਟ
ਹਾਂ,
ਡਿੱਗੀ 'ਚ ਬੈਠਾ ਜੀ।
ਨਹੀਂ ਮਿਲੀ ਸੀ, ਖੜ ਕੇ ਗਿਆ ਸੀਗਾ ਜੀ, ਤਾਂ ਕਰਕੇ ਪਹਿਲਾਂ ਆ ਕੇ ਬਹਿ ਗਿਆ ਮੈਂ।
ਅੱਛਾ, ਤੇਰੇ ਵਾਸਤੇ ਗੱਡੀ ਕਰਾ ਕੇ ਲੈ ਕੇ ਗਏ ਸਪੈਸ਼ਲ। ਚੱਲ ਮਗਰ ਉੱਤਰ, ਉੱਤਰ ਕੇ ਦੱਸਦੇ ਆ ਤੁਹਾਨੂੰ ਜਾ ਕੇ, ਕੋਈ ਨਾ ਅਸੀਂ
ਚੱਲ ਓਏ, ਤੂੰ ਵੀ ਮਗਰ ਬੈਠ।
ਕਿੱਧਰ ਡਿੱਗੀ 'ਚ ਬੈਠਾ ਜੀ? ਅੱਛਾ, ਇੱਧਰ।
ਇੱਧਰ ਵੜ ਇੱਧਰ।
ਇੱਥੇ ਬੈਠ, ਡੱਗੀ ਕਿਉਂ ਬੈਠਣਾ ਆ ਵਿਚਰਾਂ ਕਰਦਾ।
ਨਾ ਕਾਲੀਆਂ ਐਨਕਾਂ ਲਾਈਆਂ।
ਕਾਲੀਆਂ ਐਨਕਾਂ ਜਨਾਬ, ਮੇਰੇ ਪੀਲਾ ਮੋਤੀਆ ਨਿਕਲਿਆ ਪਿਆ ਜੀ।
ਕੋਈ ਨਾ, ਤੇਰੇ ਚਿੱਟਾ ਦੱਸਦੇ ਆ।
ਦੇਖ ਲੈ ਮਖੌਲ ਕਰਦਾ ਕੋਈ ਨਾ।
ਗੁਰਵਿੰਦਰ, ਕਿਹੜੇ ਨੇ ਦੱਸਿਆ ਹੋਇਆ?
ਹੂੰ।
ਮੈਨੂੰ ਲੱਗਦਾ ਮਿੰਟੂ ਦੀ ਵਹਿਬਤ ਆ।
ਮਿੰਟੂ ਦਾ ਬੇੜਾ ਬਹਿ ਗਿਆ, ਉਹ ਆਪਾਂ ਤੋਂ ਖਾਰ ਖਾਣ ਲੱਗ ਗਿਆ।
ਮਿੰਟੂ ਸਾਲਾ ਟਾਉ ਆਪਾਂ ਉਹਦੇ ਨਾਲ ਖੇਡਦੇ ਆ, ਪੰਗਾ ਲੈ।
ਓਏ ਸਾਡੇ ਕੋਲੇ ਪੱਕੀਆਂ ਰਿਪੋਰਟਾਂ ਨੇ, ਕਰਾਵਾਂ ਗੱਲਾਂ ਆਈਆਂ।
ਓਹੋ ਜਨਾਬ, ਨਹੀਂ ਨਹੀਂ, ਵੈਸੀ ਗੱਲ ਕਰਦੇ ਜਨਾਬ, ਵੈਸੀ ਗੱਲ ਕਰਦੇ।
ਹਾਂ, ਦੱਸਦੇ ਆ ਤੁਹਾਨੂੰ ਜਾ ਕੇ, ਕੋਈ ਨਾ।
ਉਹ ਫੋਨ ਆਇਆ ਹੂੰ ਜਨਾਬ ਤੁਹਾਨੂੰ ਉਹਦਾ ਮਦਰੇ ਜੀ ਦਾ।
ਜਿਹੜਾ ਮਰਜ਼ੀ ਆਇਆ ਹੋਵੇ ਯਾਰ।
ਆਉਣਾ ਜੀ ਅੱਡੇ ਕਰਦਾ।
ਹਾਂ ਜੀ, ਹਾਂ ਜੀ। ਉਹਨੇ ਲਾਇਆ ਜੀ ਖੇਡਣ, ਸਾਨੂੰ ਤਾਂ ਆਉਂਦਾ ਹੀ ਨਹੀਂ ਸੀ, ਉਹਨੇ ਸਿਖਾਇਆ ਜੀ।
ਆਉਂਦਾ ਹੋਵੇ ਕੋਈ ਨਾ।
ਅਰੇ ਤਾਂ ਦੇ ਪੱਤੇ ਨਹੀਂ ਪਤਾ ਜੀ ਕਿੰਨੇ ਹੁੰਦੇ ਆ।
ਹਾਂ ਜੀ, ਹਾਂ।
ਚੁੱਪ ਨਹੀਂ ਕਰਦੇ।
ਤੂੰ ਯਾਰ 500 ਰੁਪਏ ਦਿੱਤੇ ਨਾ, ਉਹ ਕਰਿਆ ਮਾਣ ਤਾਂ।
ਠੀਕ ਆ ਜਨਾਬ, ਤੁਸੀਂ ਗੱਡੀ ਮੋੜੋ।
ਗਾਹਾਂ ਨੂੰ ਹਾਂ ਮੋੜਦਾ ਵਾ, ਮੋੜ ਉੱਤਰ ਜੀ ਤੂੰ। ਬੰਦਿਆਂ ਵਾਂਗੂ ਬਾਈ, ਉਹ ਬੰਦਿਆਂ ਵਾਂਗੂ ਹੱਥ ਜੇ ਕੀ ਪਾਉਂਦੇ ਹੋ।
ਕਰੋ ਹਾਲ, ਇਹੋ ਜਿਹੀਆਂ ਖਬਰਾਂ ਰੋਜ਼ ਲਿਆਇਆ ਕਰ।
ਠੀਕ ਆ ਜਨਾਬ।
ਚੰਗਾ।
ਠੀਕ ਆ ਜੀ। ਕਿਉਂ ਲੈਂਦੇ ਸੀ ਪੰਗੇ ਮਾਂ ਤੇ ਨਾ?
ਕੋਈ ਨਹੀਂ, ਕੋਈ ਨਹੀਂ, ਆ ਗਏ ਅਸੀਂ ਥੋੜੇ ਚਿਰ ਚ ਹੀ, ਲੱਗ ਜੂ ਪਤਾ।